ਇਸ ਸਾਲ ਸਿਨੇ ਜਗਤ ਤੇ ਸਿਨੇ ਪ੍ਰੇਮੀਆਂ ਨੂੰ ਆਪਣੀਆਂ ਉਹਨਾਂ ਕਈ ਮਹਾਨ ਫਿਲਮੀ ਹਸਤੀਆਂ ਦੇ ਇਸ ਦੁਨੀਆ ਤੋਂ ਰੁਖਸਤ ਹੋਣ ਦੇ ਸਦਮੇ ਤੋਂ ਗੁਜ਼ਰਨਾ ਪਿਆ ਹੈ, ਜਿਨ੍ਹਾਂ ਨੇ ਆਪਣੀ ਬੇਜੋੜ ਅਦਾਕਾਰੀ ਅਤੇ ਉੱਤਮ ਕਲਾ ਰਾਹੀਂ ਭਾਰਤੀ ਸਿਨੇਮੇ ਤੇ ਅਮਿੱਟ ਛਾਪ ਛੱਡੀ। ਬਹੁਤ ਸਾਰੀਆਂ ਫਿਲਮੀ ਹਸਤੀਆਂ ਦਾ ਦੇਹਾਂਤ ਹੋਇਆ ਹੈ। ਬਾਲੀਵੁੱਡ ਵਿੱਚ ਲਗਭਗ ਪੈਂਹਠ ਸਾਲ ਗੁਜ਼ਾਰਨ ਵਾਲੇ ਅਦਾਕਾਰ ਧਰਮਿੰਦਰ ਦਾ ਚੌਵੀ ਨਵੰਬਰ ਨੂੰ ਮੁੰਬਈ ਦੇ ਜੂਹੂ ਸਥਿਤ ਆਪਣੇ ਘਰ ਵਿੱਚ ਬਿਮਾਰ ਰਹਿਣ ਉਪਰੰਤ ਉਣਾਨਵੇਂ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਭਾਰਤੀ ਸਿਨੇਮੇ ਦੇ ਇਤਿਹਾਸ ਵਿੱਚ ਉਹ ਸਭ ਤੋਂ ਲੰਬਾ ਸਮਾਂ ਸਫ਼ਰ ਰਹਿਣ ਵਾਲੇ ਫਿਲਮੀ ਸਿਤਾਰਿਆਂ ਵਿੱਚੋਂ ਇੱਕ ਸਨ। ਧਰਮ ਜੀ ਦੇ ਨਾਂ ਨਾਲ ਮਸ਼ਹੂਰ ਹੋਏ ਧਰਮਿੰਦਰ ਨੂੰ ਕਲਾਸਿਕ ਫਿਲਮ ਫੂਲ ਔਰ ਪੱਥਰ 'ਚ ਨਿਭਾਏ ਜ਼ਬਰਦਸਤ ਕਿਰਦਾਰ ਕਰਕੇ ਹੀ ਹੀ-ਮੈਨ ਦੀ ਉਪਾਧੀ ਮਿਲੀ। ਅੱਠ ਦਸੰਬਰ ਉੱਨੀ ਸੌ ਪੈਂਤੀ ਨੂੰ ਪੰਜਾਬ ਦੇ ਸ਼ਹਿਰ ਲੁਧਿਆਣਾ ਕੋਲ ਪੈਂਦੇ ਪਿੰਡ ਨਸਰਾਲੀ 'ਚ ਪਿਤਾ ਕੇਵਲ ਕ੍ਰਿਸ਼ਨ ਅਤੇ ਮਾਤਾ ਸਤਵੰਤ ਕੌਰ ਦੇ ਘਰ ਪੈਦਾ ਹੋਏ ਧਰਮਿੰਦਰ ਦਾ ਜੱਦੀ ਪਿੰਡ ਡਾਂਗੋ ਨੇੜੇ ਪੱਖੋਵਾਲ, ਤਹਿਸੀਲ ਰਾਏਕੋਟ, ਲੁਧਿਆਣਾ ਸੀ। ਮੁੱਢਲਾ ਜੀਵਨ ਉਹਨਾਂ ਨੇ ਸਾਹਨੇਵਾਲ ਵਿੱਚ ਬਿਤਾਇਆ। ਧਰਮਿੰਦਰ ਦੇ ਅਦਾਕਾਰ ਬਣਨ ਦੇ ਸੁਪਨੇ ਨੂੰ ਪੂਰਾ ਕਰਨ ਦੇ ਲਈ ਫਿਲਮ ਫੇਅਰ ਮੈਗਜ਼ੀਨ ਵੱਲੋਂ ਕਰਵਾਈ ਗਈ ਪ੍ਰਤਿਭਾ ਖੋਜ ਮੁਕਾਬਲੇ ਵਿੱਚ ਹਿੱਸਾ ਲਿਆ। ਕਾਮਯਾਬੀ ਤੋਂ ਬਾਅਦ ਮੁੰਬਈ ਦਾ ਰੁਖ ਕੀਤਾ ਤੇ ਮੁੜ ਪਿੱਛੇ ਨਹੀਂ ਦੇਖਿਆ। ਧਰਮਿੰਦਰ ਨੂੰ ਪਹਿਲੀ ਫਿਲਮ ਉੱਨੀ ਸੌ ਸੱਠ ਵਿੱਚ ਮਿਲੀ, ਜੋ ਕਿ ਦਿਲ ਵੀ ਤੇਰਾ ਹਮ ਵੀ ਤੇਰੇ ਸੀ। ਇਸ ਦੇ ਬਾਅਦ ਉਹਨਾਂ ਨੂੰ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਮਿਲੀਆਂ ਹਨ। ਧਰਮਿੰਦਰ ਦੇ ਕੈਰੀਅਰ ਦਾ ਟਰਨਿੰਗ ਪੁਆਇੰਟ ਜੋ ਫਿਲਮ ਬਣੀ, ਉਹ ਸੀ ਫੂਲ ਔਰ ਪੱਥਰ, ਜੋ ਉੱਨੀ ਸੌ ਛਿਆਹਠ ਵਿੱਚ ਬਣੀ। ਇਸ ਕਿਰਦਾਰ ਨੂੰ ਬਹੁਤ ਪਸੰਦ ਕੀਤਾ ਗਿਆ ਅਤੇ ਰਾਤੋਂ ਰਾਤ ਉਹ ਸਟਾਰ ਬਣ ਗਏ।
ਧਰਮਿੰਦਰ ਦਾ ਪਹਿਲਾ ਵਿਆਹ ਪ੍ਰਕਾਸ਼ ਕੌਰ ਨਾਲ ਹੋਇਆ, ਜਿਨ੍ਹਾਂ ਤੋਂ ਉਹਨਾਂ ਦੇ ਦੋ ਬੇਟੇ ਸੰਨੀ ਦਿਓਲ ਅਤੇ ਬੌਬੀ ਦਿਓਲ ਤੇ ਦੋ ਬੇਟੀਆਂ ਅਜੀਤਾ ਦਿਓਲ ਅਤੇ ਵਿਜੇਤਾ ਦਿਓਲ ਹਨ। ਸਾਲ ਉੱਨੀ ਸੌ ਅੱਸੀ ਵਿੱਚ ਉਹਨਾਂ ਨੇ ਹੇਮਾ ਮਾਲਿਨੀ ਨਾਲ ਵਿਆਹ ਕੀਤਾ, ਜਿਨ੍ਹਾਂ ਦੀਆਂ ਦੋ ਬੇਟੀਆਂ ਈਸ਼ਾ ਅਤੇ ਆਹਾਨਾ ਦਿਓਲ ਹਨ। ਧਰਮਿੰਦਰ ਨੇ ਦੋ ਹਜ਼ਾਰ ਚਾਰ ਵਿੱਚ ਲੋਕ ਸਭਾ ਚੋਣ ਲੜੀ ਅਤੇ ਬੀਕਾਨੇਰ ਤੋਂ ਦੋ ਹਜ਼ਾਰ ਨੌਂ ਤੱਕ ਸੰਸਦ ਮੈਂਬਰ ਵੀ ਰਹੇ। ਉੱਨੀ ਸੌ ਸਤਾਨਵੇਂ ਵਿੱਚ ਉਹਨਾਂ ਨੂੰ Filmfare lifestyle achievement award ਨਾਲ ਸਨਮਾਨਿਤ ਕੀਤਾ ਗਿਆ। ਪ੍ਰਸਿੱਧ ਅਭਿਨੇਤਾ ਦਲੀਪ ਕੁਮਾਰ ਨੇ ਉਹਨਾਂ ਨੂੰ ਦੁਨੀਆ ਦਾ ਸਭ ਤੋਂ ਹੈਂਡਸਮ ਆਦਮੀ ਵੀ ਕਿਹਾ ਸੀ। ਧਰਮਿੰਦਰ ਦੀ ਆਖਰੀ ਫਿਲਮ ਇੱਕੀ ਹੈ, ਜਿਸ ਵਿੱਚ ਅਮਿਤਾਭ ਬੱਚਨ ਦੇ ਦੋਹਤੇ ਅਗਸਤਿਆ ਨੰਦਾ ਨੇ ਮੁੱਖ ਭੂਮਿਕਾ ਨਿਭਾਈ ਹੈ। ਭਾਰਤ ਕੁਮਾਰ ਵਜੋਂ ਪ੍ਰਸਿੱਧ ਹੋਏ ਮਹਾਨ ਨਿਰਮਾਤਾ, ਨਿਰਦੇਸ਼ਕ ਅਤੇ ਅਦਾਕਾਰ ਮਨੋਜ ਕੁਮਾਰ ਦਾ ਦੇਹਾਂਤ ਚਾਰ ਅਪ੍ਰੈਲ ਦੋ ਹਜ਼ਾਰ ਪੱਚੀ ਨੂੰ ਮੁੰਬਈ ਦੇ ਹਸਪਤਾਲ ਵਿੱਚ ਸਤਾਸੀ ਸਾਲ ਦੀ ਉਮਰ ਵਿੱਚ ਦਿਲ ਦਾ ਦੌਰਾ ਪੈਣ ਨਾਲ ਹੋਇਆ। ਉਹਨਾਂ ਦੀਆਂ ਦੇਸ਼ ਭਗਤੀ ਤੇ ਜਜ਼ਬੇ ਨੂੰ ਬਿਆਨ ਕਰਦੀਆਂ ਕਲਾਸਿਕ ਫਿਲਮਾਂ ਸ਼ਹੀਦ, ਉਪਕਾਰ, ਪੂਰਬ ਔਰ ਪੱਛਮ ਅਤੇ ਕ੍ਰਾਂਤੀ ਕਰਕੇ ਯਾਦ ਕੀਤਾ ਜਾਂਦਾ ਰਹੇਗਾ। ਸਾਲ ਉੱਨੀ ਸੌ ਸੈਂਤੀ ਵਿੱਚ ਐਬਟਾਬਾਦ ਸ਼ਹਿਰ, ਹੁਣ ਪਾਕਿਸਤਾਨ ਵਿੱਚ ਪੈਦਾ ਹੋਏ ਮਨੋਜ ਦਾ ਅਸਲ ਨਾਂ ਹਰੀ ਕ੍ਰਿਸ਼ਨ ਗੋਸਵਾਮੀ ਸੀ। ਸਾਲ ਉੱਨੀ ਸੌ ਇਕਾਹਠ ਵਿੱਚ ਫਿਲਮ ਕਾਂਚ ਕੀ ਗੁੜੀਆ ਨਾਲ ਪਛਾਣ ਮਿਲੀ ਹੈ। ਫਿਰ ਹਰਿਆਲੀ ਔਰ ਰਾਸਤਾ, ਗੁਮਨਾਮ, ਹਿਮਾਲਿਆ ਕੀ ਗੋਦ ਮੇਂ ਆਦਿ ਹਿੱਟ ਫਿਲਮਾਂ ਦਿੱਤੀਆਂ। ਬਤੌਰ ਨਿਰਦੇਸ਼ਕ ਉਹਨਾਂ ਦੀ ਪਹਿਲੀ ਫਿਲਮ ਉਪਕਾਰ ਸੀ, ਜੋ ਉੱਨੀ ਸੌ ਸਤਾਹਠ ਵਿੱਚ ਬਣੀ। ਉਹਨਾਂ ਨੂੰ ਦੇਸ਼ ਭਗਤੀ ਦੀਆਂ ਫਿਲਮਾਂ ਲਈ ਜਾਣਿਆ ਜਾਂਦਾ ਹੈ। ਉਹਨਾਂ ਨੇ ਚਾਰ ਦਹਾਕੇ ਦੇ ਆਪਣੇ ਫਿਲਮੀ ਕੈਰੀਅਰ ਦੇ ਵਿੱਚ ਪਚਵੰਜਾ ਫਿਲਮਾਂ ਵਿੱਚ ਕੰਮ ਕੀਤਾ ਹੈ। ਉੱਨੀ ਸੌ ਬਾਨਵੇਂ ਵਿੱਚ ਪਦਮ ਸ਼੍ਰੀ ਅਤੇ ਦੋ ਹਜ਼ਾਰ ਪੰਦਰਾਂ ਵਿੱਚ ਭਾਰਤ ਸਰਕਾਰ ਦੁਆਰਾ ਦਾਦਾ ਸਾਹਿਬ ਫਾਲਕੇ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ। ਇੱਕ ਰਾਸ਼ਟਰੀ ਫਿਲਮ ਪੁਰਸਕਾਰ ਅਤੇ ਸੱਤ ਫਿਲਮਫੇਅਰ ਪੁਰਸਕਾਰ ਵੀ ਉਹਨਾਂ ਨੇ ਪ੍ਰਾਪਤ ਕੀਤੇ ਹਨ। ਉਹਨਾਂ ਦੀ ਪਹਿਲੀ ਦੇਸ਼ ਭਗਤੀ ਫਿਲਮ ਸ਼ਹੀਦ ਸੀ, ਜੋ ਕ੍ਰਾਂਤੀਕਾਰੀ ਭਗਤ ਸਿੰਘ ਦੇ ਜੀਵਨ ਤੇ ਆਧਾਰਿਤ ਸੀ। ਇਸ ਫਿਲਮ ਨੂੰ ਬਹੁਤ ਪਸੰਦ ਕੀਤਾ ਗਿਆ। ਉੱਨੀ ਸੌ ਛਿਆਹਠ ਵਿੱਚ ਆਸ਼ਾ ਪਾਰਖ ਦੇ ਨਾਲ ਦੋ ਬਦਨ ਫਿਲਮ ਕੀਤੀ। ਇਸ ਫਿਲਮ ਦੇ ਗੀਤ ਸ਼ਕੀਲ ਨੇ ਲਿਖੇ, ਜਿਸ ਨੂੰ ਮੁਹੰਮਦ ਰਫੀ ਨੇ ਗਾਇਆ। ਇਹ ਗੀਤ ਬਹੁਤ ਹਿੱਟ ਰਹੇ, ਜਿਨ੍ਹਾਂ ਦੇ ਵਿੱਚ ਗਰਦਿਸ਼ੋਂ ਮੇਂ ਅਤੇ ਲਤਾ ਮੰਗੇਸ਼ਕਰ ਦਾ ਗਾਇਆ ਗੀਤ ਲੋ ਆ ਗਈ ਬਹੁਤ ਹਿੱਟ ਹਨ। ਕਾਮਨੀ ਕੌਸ਼ਲ ਨੇ ਚੌਦਾਂ ਨਵੰਬਰ ਦੋ ਹਜ਼ਾਰ ਪੱਚੀ ਨੂੰ ਮੁੰਬਈ ਵਿਖੇ ਅਠਾਨਵੇਂ ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ। ਕੈਰੀਅਰ ਦੀ ਸ਼ੁਰੂਆਤ ਉੱਨੀ ਸੌ ਛਿਆਲੀ ਵਿੱਚ ਚੇਤਨ ਆਨੰਦ ਦੀ ਫਿਲਮ ਨੀਚਾ ਨਗਰ ਨਾਲ ਕੀਤੀ। ਕਾਮਨੀ ਕੌਸ਼ਲ ਦਾ ਜਨਮ ਚੌਵੀ ਫਰਵਰੀ ਉੱਨੀ ਸੌ ਸਤਾਈ ਨੂੰ ਲਾਹੌਰ ਵਿੱਚ ਹੋਇਆ। ਪੰਜਾਬ ਯੂਨੀਵਰਸਿਟੀ ਲਾਹੌਰ ਵਿੱਚ ਬੋਟਨੀ ਦੇ ਪ੍ਰੋਫੈਸਰ ਸ਼ਿਵ ਰਾਮ ਕਸ਼ਯਪ ਦੀ ਧੀ ਕਾਮਨੀ ਦਾ ਅਸਲ ਨਾਂ ਉਮਾ ਕਸ਼ਯਪ ਸੀ। ਕਲਾਸਿਕ ਫਿਲਮਾਂ ਸ਼ਹੀਦ, ਦੋ ਰਾਸਤੇ ਤੋਂ ਲੈ ਕੇ ਲਾਲ ਸਿੰਘ ਚੱਢਾ ਤੱਕ ਉਹਨਾਂ ਨੇ ਬਹੁਤ ਸਾਰੀਆਂ ਅਮਰ ਭੂਮਿਕਾ ਨਿਭਾਈਆਂ ਹਨ। ਪ੍ਰਸਿੱਧ ਅਭਿਨੇਤਾ ਸਤੀਸ਼ ਸ਼ਾਹ ਦੇ ਦੇਹਾਂਤ ਦੇ ਤਿੰਨ ਦਿਨ ਬਾਅਦ ਉਹਨਾਂ ਦੀ ਮੌਤ ਦਾ ਪਤਾ ਲੱਗਾ ਹੈ। ਉਹਨਾਂ ਦੀ ਕਿਡਨੀ ਫੇਲ ਹੋਣ ਦੇ ਨਾਲ ਜਾਨ ਨਹੀਂ ਗਈ, ਸਗੋਂ ਅਚਾਨਕ ਹਾਰਟ ਅਟੈਕ ਨਾਲ ਹੋਈ ਹੈ।
ਉਹਨਾਂ ਦੇ ਦੋਸਤ ਐਕਟਰ ਰਜੇਸ਼ ਕੁਮਾਰ ਨੇ ਕਿਹਾ ਕਿ ਸਤੀਸ਼ ਸ਼ਾਹ ਦੀ ਕਿਡਨੀ ਟ੍ਰਾਂਸਪਲਾਂਟ ਸਰਜਰੀ ਪੂਰੀ ਤਰ੍ਹਾਂ ਸਫਲ ਰਹੀ ਅਤੇ ਉਹਨਾਂ ਦੀ ਸਿਹਤ ਪਹਿਲਾਂ ਨਾਲੋਂ ਵਧੀਆ ਸੀ, ਪਰ ਅਚਾਨਕ ਦਿਲ ਦਾ ਦੌਰਾ ਪੈਣ ਨਾਲ ਉਹਨਾਂ ਦਾ ਦੇਹਾਂਤ ਹੋਇਆ ਹੈ। ਰਜੇਸ਼ ਦਾ ਕਹਿਣਾ ਹੈ ਕਿ ਜਦੋਂ ਉਹਨਾਂ ਦਾ ਦੇਹਾਂਤ ਹੋਇਆ ਤਾਂ ਉਹ ਆਪਣੇ ਘਰ ਵਿੱਚ ਦੁਪਹਿਰ ਦਾ ਖਾਣਾ ਖਾ ਰਹੇ ਸੀ। ਕੁਝ ਹੀ ਦੇਰ ਬਾਅਦ ਅਚਾਨਕ ਦਰਦ ਹੋਇਆ ਅਤੇ ਉਹ ਡਿੱਗ ਗਏ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਦਾ ਦੇਹਾਂਤ ਪੱਚੀ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੁੰਬਈ ਵਿੱਚ ਚੁਹੱਤਰ ਸਾਲ ਦੀ ਉਮਰ ਵਿੱਚ ਹੋਇਆ। ਉਹ ਆਪਣੀ ਵਧੀਆ ਕਮੇਡੀ ਕਰਕੇ ਜਾਣੇ ਜਾਂਦੇ ਸਨ। ਕੁੰਦਨ ਸ਼ਾਹ ਦੀ ਜਾਨੇ ਵੀ ਦੋ ਯਾਰੋ ਵਿੱਚ ਉਹਨਾਂ ਨੇ ਮਿਊਨਿਸਪਲ ਕਮਿਸ਼ਨਰ ਡਿਮੇਲੋ ਦੀ ਯਾਦਗਾਰ ਭੂਮਿਕਾ ਨਿਭਾਈ ਸੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਮਰਾਠੀ ਤੇ ਹਿੰਦੀ ਫਿਲਮ ਅਭਿਨੇਤਰੀ ਸੰਧਿਆ ਸ਼ਾਂਤਾਰਾਮ ਦਾ ਸਤਾਸੀ ਸਾਲ ਦੀ ਉਮਰ ਵਿੱਚ ਚਾਰ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੁੰਬਈ ਵਿੱਚ ਦੇਹਾਂਤ ਹੋ ਗਿਆ। ਉਹ ਫਿਲਮ ਨਿਰਮਾਤਾ ਵੀ ਸ਼ਾਂਤਾਰਾਮ ਦੀ ਪਤਨੀ ਸਨ, ਜਿਨ੍ਹਾਂ ਮਰਾਠੀ ਫਿਲਮ ਅਮਰ ਭੋਪਾਲੀ 'ਚ ਬਤੌਰ ਗਾਇਕਾ ਕੰਮ ਕਰਨ ਦਾ ਮੌਕਾ ਦਿੱਤਾ। ਉਹਨਾਂ ਪਤੀ ਦੀਆਂ ਨਿਰਦੇਸ਼ਿਤ ਹਿੰਦੀ ਫਿਲਮਾਂ 'ਚ ਯਾਦਗਾਰੀ ਭੂਮਿਕਾ ਨਿਭਾਈਆਂ ਹਨ, ਜਿਨ੍ਹਾਂ ਦੇ ਵਿੱਚ ਜਨਕ ਜਨਕ, ਪਾਇਲ ਬਾਜੇ, ਦੋ ਆਂਖੇ ਬਾਰਾਂ ਹਾਥ ਆਦਿ ਫਿਲਮਾਂ ਹਨ। ਦੋ ਆਂਖੇ ਬਾਰਾਂ ਹਾਥ ਵਿੱਚ ਖਿਡੌਣੇ ਵੇਚਣ ਵਾਲੀ ਦੀ ਭੂਮਿਕਾ ਨਿਭਾਈ ਸੀ। ਇਹ ਫਿਲਮ ਉੱਨੀ ਸੌ ਸਤਵੰਜਾ ਵਿੱਚ ਬਣੀ, ਜਿਸ ਨੂੰ ਕਾਫੀ ਪਸੰਦ ਕੀਤਾ ਗਿਆ। ਇਸ ਤਰ੍ਹਾਂ ਉਹਨਾਂ ਨੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ, ਜਿਨ੍ਹਾਂ ਨੂੰ ਕਾਫੀ ਪਸੰਦ ਕੀਤਾ ਗਿਆ। ਅਦਾਕਾਰਾ ਤੇ ਪਲੇਬੈਕ ਗਾਇਕਾ ਸੁਲਕਸ਼ਨਾ ਪੰਡਤ ਨੇ ਛੇ ਨਵੰਬਰ ਦੋ ਹਜ਼ਾਰ ਪੱਚੀ ਨੂੰ ਇਕਹੱਤਰ ਸਾਲ ਦੀ ਉਮਰ ਵਿੱਚ ਆਖਰੀ ਸਾਹ ਲਏ। ਕਲਾਸੀਕਲ ਗਾਇਕੀ ਦੇ ਮੇਵਾਤੀ ਘਰਾਣੇ ਨਾਲ ਸੰਬੰਧ ਰੱਖਣ ਵਾਲੀ ਸੁਲਕਸ਼ਨਾ ਨੇ ਕੈਰੀਅਰ ਦੀ ਸ਼ੁਰੂਆਤ ਉੱਨੀ ਸੌ ਸਤਾਹਠ ਵਿੱਚ ਫਿਲਮ ਤਕਦੀਰ ਤੋਂ ਪਲੇਬੈਕ ਗਾਇਕਾ ਵਜੋਂ ਕੀਤੀ। ਇਸ ਫਿਲਮ ਦਾ ਗੀਤ ਸਾਤ ਸਮੁੰਦਰ ਪਾਰ ਬਹੁਤ ਹਿੱਟ ਰਿਹਾ। ਬਾਅਦ ਵਿੱਚ ਦੂਰ ਕਾ ਰਾਹੀ ਆਦਿ ਫਿਲਮਾਂ ਵਿੱਚ ਗਾਏ ਤੇ ਬਤੌਰ ਅਦਾਕਾਰਾ ਉਲਝਣ, ਸਲਾਖੇਂ, ਅਮਰ ਸ਼ਕਤੀ, ਧਰਮ ਕਾਂਟਾ ਅਤੇ ਦੋ ਵਕਤ ਕੀ ਰੋਟੀ ਉਹਨਾਂ ਦੀਆਂ ਬਹੁਤ ਸਾਰੀਆਂ ਫਿਲਮਾਂ ਹਨ। ਉਹਨਾਂ ਦਾ ਉੱਨੀ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਤੱਕ ਬਹੁਤ ਵਧੀਆ ਸਮਾਂ ਸੀ। ਉਹਨਾਂ ਨੇ ਹੇਰਾ ਫੇਰੀ, ਆਪਣਾਪਨ, ਫਾਂਸੀ, ਅਮਰ ਸ਼ਕਤੀ, ਵਕਤ ਕੀ ਦੀਵਾਰ, ਦੋ ਵਕਤ ਕੀ ਰੋਟੀ ਅਤੇ ਪਲੇਬੈਕ ਤੌਰ ਤੇ ਉਹਨਾਂ ਨੇ ਸੋਮਵਾਰ ਕੋ ਹਮ ਮਿਲੇ, ਜਹਾਂ ਕਹਾਂ ਹੈ, ਜਿਸਕੇ ਲੀਏ ਸਭ ਕੋ ਛੋੜਾ, ਮੌਸਮ ਮੌਸਮ ਲਵਲੀ ਮੌਸਮ ਬਹੁਤ ਸਾਰੇ ਹਿੱਟ ਗੀਤ ਹਨ। ਉਹਨਾਂ ਨੇ ਸਾਰੀ ਉਮਰ ਵਿਆਹ ਨਹੀਂ ਕੀਤਾ। ਉਹਨਾਂ ਦੇ ਤਿੰਨ ਭਰਾ ਮੰਧੀਰ, ਜਤਨ ਅਤੇ ਲਲਿਤ ਪੰਡਤ ਹਨ ਅਤੇ ਉਹਨਾਂ ਦੀਆਂ ਤਿੰਨ ਭੈਣਾਂ ਮਾਇਆ ਐਂਡਰਸਨ, ਸੰਧਿਆ ਸਿੰਘ ਅਤੇ ਵਿਜੇਤਾ ਪੰਡਤ ਹਨ।
ਕਮੇਡੀਅਨ ਅਸਰਾਨੀ ਦਾ ਵੀਹ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਚੁਰਾਸੀ ਸਾਲ ਦੀ ਉਮਰ ਵਿੱਚ ਮੁੰਬਈ ਵਿੱਚ ਦੇਹਾਂਤ ਹੋ ਗਿਆ। ਸਾਲ ਉੱਨੀ ਸੌ ਇਕਤਾਲੀ ਵਿੱਚ ਜੈਪੁਰ ਵਿੱਚ ਜਨਮੇ ਗੋਵਰਧਨ ਅਸਰਾਨੀ ਨੇ ਸ਼ੁਰੂ ਵਿੱਚ ਆਲ ਇੰਡੀਆ ਰੇਡੀਓ ਜੈਪੁਰ ਵਿੱਚ ਆਰਟਿਸਟ ਵਜੋਂ ਕੰਮ ਕੀਤਾ। ਉੱਨੀ ਸੌ ਸਤਾਹਠ ਵਿੱਚ ਫਿਲਮ ਹਰੇ ਕਾਂਚ ਕੀ ਚੂੜੀਆਂ ਰਾਹੀਂ ਉਹਨਾਂ ਨੇ ਸ਼ੁਰੂਆਤ ਕੀਤੀ। ਉਹਨਾਂ ਦੀ ਕਾਮਿਕ ਟਾਈਮਿੰਗ ਨੇ ਉਹਨਾਂ ਨੂੰ ਹਿੰਦੀ ਤੋਂ ਬਿਨਾਂ ਗੁਜਰਾਤੀ ਸਿਨੇਮੇ ਵਿੱਚ ਸਿਲਵਰ ਸਕਰੀਨ ਦਾ ਮਸ਼ਹੂਰ ਕਮੇਡੀਅਨ ਬਣਾ ਦਿੱਤਾ, ਜੋ ਪੰਜ ਦਹਾਕਿਆਂ ਤੱਕ ਚਾਰ ਸੌ ਪੰਜਾਹ ਤੋਂ ਵੱਧ ਫਿਲਮਾਂ ਵਿੱਚ ਦਿਖਾਈ ਦਿੱਤੇ। ਉੱਨੀ ਸੌ ਸੱਤਰ ਤੋਂ ਲੈ ਕੇ ਉੱਨੀ ਸੌ ਅੱਸੀ ਦੇ ਦਹਾਕੇ ਤੱਕ ਉਹ ਹਿੰਦੀ ਸਿਨੇਮੇ ਦਾ ਇੱਕ ਪ੍ਰਮੁੱਖ ਚਿਹਰਾ ਬਣ ਗਏ, ਜਿੱਥੇ ਉਹਨਾਂ ਨੇ ਵੱਖ-ਵੱਖ ਤਰ੍ਹਾਂ ਦੇ ਕਿਰਦਾਰ ਨਿਭਾਏ ਹਨ। ਉਹਨਾਂ ਨੇ ਮੇਰੇ ਆਪਣੇ, ਕੋਸ਼ਿਸ਼, ਬਾਵਰਚੀ, ਪਰਿਚੈ, ਅਭਿਮਾਨ, ਚੁਪਕੇ ਚੁਪਕੇ, ਛੋਟੀ ਸੀ ਬਾਤ, ਰਫੂ ਚੱਕਰ ਵਰਗੀਆਂ ਯਾਦਗਾਰ ਫਿਲਮਾਂ ਵਿੱਚ ਸ਼ਾਨਦਾਰ ਪ੍ਰਦਰਸ਼ਨ ਕੀਤਾ ਹੈ। ਸ਼ੋਲੇ ਫਿਲਮ ਵਿੱਚ ਨਿਭਾਈ ਸਨਕੀ ਜੇਲਰ ਦੀ ਭੂਮਿਕਾ ਅੱਜ ਵੀ ਲੋਕਾਂ ਨੂੰ ਯਾਦ ਹੈ। ਫਿਰ ਉਹਨਾਂ ਨੇ ਭੂਲ ਭੁਲਈਆ, ਧਮਾਲ, ਆਲ ਦਾ ਬੈਸਟ, welcome, R Rajkumar, Bunty ਔਰ ਬਬਲੀ ਦੋ ਵਰਗੀਆਂ ਹਿੱਟ ਫਿਲਮਾਂ ਵੀ ਕੀਤੀਆਂ ਹਨ। ਉੱਨੀ ਸੌ ਸੱਠ ਤੋਂ ਉੱਨੀ ਸੌ ਬਾਹਠ ਤੱਕ ਲਲਿਤ ਕਲਾ ਭਵਨ ਠੱਕਰ ਤੋਂ ਉਹਨਾਂ ਨੇ ਐਕਟਿੰਗ ਦੀ ਸਿੱਖਿਆ ਪ੍ਰਾਪਤ ਕੀਤੀ। ਫਿਰ ਉਹਨਾਂ ਨੇ ਮੁੰਬਈ ਵਿੱਚ ਕਿਸ਼ੋਰ ਸਾਹੂ ਅਤੇ ਰਿਸ਼ੀਕੇਸ਼ ਮੁਖਰਜੀ ਵਰਗੇ ਫਿਲਮਕਾਰਾਂ ਨਾਲ ਕਾਫੀ ਸਮਾਂ ਬਿਤਾਇਆ। ਇਹਨਾਂ ਦੇ ਸੁਝਾਅ ਤੇ ਹੀ ਉਹਨਾਂ ਨੇ ਪ੍ਰੋਫੈਸ਼ਨਲ ਟ੍ਰੇਨਿੰਗ ਲਈ ਅਤੇ ਫਿਲਮਾਂ ਦੇ ਵਿੱਚ ਛਾ ਗਏ। ਨਾਇਕ ਦੀ ਭੈਣ ਤੇ ਨਾਇਕਾਵਾਂ ਦੀ ਚੰਗੀ ਦੋਸਤ ਦੀ ਭੂਮਿਕਾ ਨਿਭਾਉਣ ਵਾਲੀ ਨਾਜ਼ਮਾ ਦਾ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸਤੱਤਰ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਪੱਚੀ ਮਾਰਚ ਉੱਨੀ ਸੌ ਅਠਤਾਲੀ ਨੂੰ ਨਾਸਕ ਵਿੱਚ ਮਿਹਰ ਉਨ ਨਿਸਾ ਦੇ ਰੂਪ ਵਿੱਚ ਜਨਮੀ ਨਾਜ਼ਮਾ ਨੇ ਉੱਨੀ ਸੌ ਤਰਵੰਜਾ ਵਿੱਚ ਦੋ ਬੀਘਾ ਜ਼ਮੀਨ, ਵਿਰਾਜ ਬਹੂ ਆਦਿ ਫਿਲਮਾਂ ਵਿੱਚ ਕੰਮ ਕੀਤਾ। ਹੋਰ ਵੀ ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਆਰਜੂ, ਆਏ ਦਿਨ ਬਹਾਰ ਕੇ, ਰਾਜਾ ਔਰ ਰੰਕ, ਮਨਚਲੀ ਆਦਿ ਫਿਲਮਾਂ ਹਨ। ਇਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ, ਉਹਨਾਂ ਨੂੰ ਪਸੰਦ ਕੀਤਾ ਗਿਆ ਹੈ। ਇਹਨਾਂ ਨੇ ਬੇਸ਼ੱਕ ਕਈ ਫਿਲਮਾਂ ਦੇ ਵਿੱਚ ਛੋਟੇ ਕਿਰਦਾਰ ਨਿਭਾਏ, ਲੇਕਿਨ ਉਹਨਾਂ ਨੂੰ ਵੀ ਕਾਫੀ ਪਸੰਦ ਕੀਤਾ ਗਿਆ। ਅਦਾਕਾਰ ਤੇ ਟੈਲੀਵਿਜ਼ਨ ਨਿਰਮਾਤਾ ਧੀਰਜ ਕੁਮਾਰ ਦਾ ਪੰਦਰਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਮੁੰਬਈ ਦੇ ਕੋਕਲਾਬੇਨ ਧੀਰੂਭਾਈ ਅੰਬਾਨੀ ਹਸਪਤਾਲ ਵਿੱਚ ਦੇਹਾਂਤ ਹੋ ਗਿਆ। ਉਹ ਪੰਜਾਬੀ ਤੇ ਹਿੰਦੀ ਵਿੱਚ ਪੰਜਾਹ ਤੋਂ ਵੱਧ ਫਿਲਮਾਂ ਵਿੱਚ ਨਜ਼ਰ ਆਏ। ਉਹਨਾਂ ਦੀਆਂ ਪ੍ਰਸਿੱਧ ਹਿੰਦੀ ਫਿਲਮਾਂ ਰੋਟੀ ਕੱਪੜਾ ਔਰ ਮਕਾਨ, ਮਾਂਗ ਭਰੋ ਸੱਜਣਾ, ਕ੍ਰਾਂਤੀ ਆਦਿ ਹਨ। ਉਹਨਾਂ ਆਪਣੀ ਪ੍ਰੋਡਕਸ਼ਨ ਕੰਪਨੀ ਕ੍ਰੀਏਟਿਵ ਆਈ ਦੀ ਸਥਾਪਨਾ ਕੀਤੀ, ਜਿੱਥੇ ਉਹਨਾਂ ਨੇ ਬਹੁਤ ਸਾਰੇ ਹਿੱਟ ਸੀਰੀਅਲ ਦਿੱਤੇ ਹਨ। ਉਹਨਾਂ ਦਾ ਜਨਮ ਇੱਕ ਅਕਤੂਬਰ ਉੱਨੀ ਸੌ ਚੁਤਾਲੀ ਨੂੰ ਹੋਇਆ। ਉਹਨਾਂ ਨੇ ਆਪਣੀ ਪ੍ਰੋਡਕਸ਼ਨ ਕੰਪਨੀ ਕ੍ਰੀਏਟਿਵ ਆਈ ਖੋਲ੍ਹ ਕੇ ਪਪੂਲਰ ਸੀਰੀਅਲ ਬਣਾਏ ਹਨ, ਜਿਨ੍ਹਾਂ ਦੇ ਵਿੱਚ ਕਹਾਂ ਗਏ ਵੋ ਲੋਗ, ਅਦਾਲਤ, ਓਮ ਨਮः ਸ਼ਿਵਾਏ, ਸ਼੍ਰੀ ਗਣੇਸ਼, ਸਿੰਘਾਸਨ ਬਤੀਸੀ ਆਦਿ ਅਤੇ ਹੋਰ ਵੀ ਬਹੁਤ ਸਾਰੀਆਂ ਫਿਲਮਾਂ ਅਤੇ ਸੀਰੀਜ਼ ਦਾ ਨਿਰਮਾਣ ਕੀਤਾ ਹੈ। ਉਹਨਾਂ ਨੇ ਬਹੁਤ ਸਾਰੀਆਂ ਪੰਜਾਬੀ ਫਿਲਮਾਂ ਦੇ ਵਿੱਚ ਵੀ ਕੰਮ ਕੀਤਾ।
ਅਦਾਕਾਰਾ ਤੇ ਮਾਡਲ ਸ਼ੈਫਾਲੀ ਜਰੀਵਾਲੀ ਦਾ ਸਤਾਈ ਜੂਨ ਦੋ ਹਜ਼ਾਰ ਪੱਚੀ ਨੂੰ ਮੁੰਬਈ ਵਿੱਚ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ। ਉਸ ਨੇ ਦੋ ਹਜ਼ਾਰ ਦੋ ਵਿੱਚ ਸੰਗੀਤ ਵੀਡੀਓ ਗੀਤ ਨਾਲ ਪ੍ਰਸਿੱਧੀ ਪ੍ਰਾਪਤ ਕੀਤੀ, ਜਿਸ ਨੂੰ ਦੋ ਹਜ਼ਾਰ ਦੇ ਦਹਾਕੇ ਦੇ ਸਭ ਤੋਂ ਪਿਆਰੇ ਆਈਕਾਨਾਂ ਵਿੱਚੋਂ ਇੱਕ ਬਣਾ ਦਿੱਤਾ। ਉਹ ਕਈ ਹਿੰਦੀ ਸੰਗੀਤ ਵੀਡੀਓ, ਰਿਐਲਿਟੀ ਸ਼ੋਅ ਅਤੇ ਵੈਬ ਸੀਰੀਜ਼ ਵਿੱਚ ਦਿਖਾਈ ਦਿੱਤੀ। ਉਹਨਾਂ ਨੇ ਬਹੁਤ ਸਾਰੇ ਰਿਐਲਿਟੀ ਸ਼ੋਅ ਦੇ ਵਿੱਚ ਵੀ ਹਿੱਸਾ ਲਿਆ ਹੈ, ਜਿਨ੍ਹਾਂ ਦੇ ਵਿੱਚ ਨੱਚ ਬਲੀਏ ਪੰਜ, ਨੱਚ ਬਲੀਏ ਸੱਤ ਆਦਿ ਹਨ। ਬਿਗ ਬੌਸ ਤੇਰਾਂ ਦੇ ਵਿੱਚ ਵੀ ਉਹਨਾਂ ਨੇ ਹਿੱਸਾ ਲਿਆ। ਅਕਸ਼ੇ ਕੁਮਾਰ ਅਤੇ ਸਲਮਾਨ ਖਾਨ ਸਟਾਰਰ ਫਿਲਮ ਮੁਝਸੇ ਸ਼ਾਦੀ ਕਰੋਗੀ ਵਿੱਚ ਵੀ ਕੰਮ ਕੀਤਾ, ਜੋ ਦੋ ਹਜ਼ਾਰ ਚਾਰ ਵਿੱਚ ਬਣੀ ਸੀ। ਪਹਿਲਾਂ ਉਸਨੇ ਮਿਊਜ਼ੀਸ਼ੀਅਨ ਮੀਤ ਬ੍ਰਦਰ ਦੇ ਵਿੱਚੋਂ ਹਰਮੀਤ ਸਿੰਘ ਨਾਲ ਵਿਆਹ ਕੀਤਾ, ਫਿਰ ਉਹਨਾਂ ਨੇ ਐਕਟਰ ਪਰਾਗ ਤਿਆਗੀ ਨਾਲ ਦੋ ਹਜ਼ਾਰ ਪੰਦਰਾਂ ਵਿੱਚ ਵਿਆਹ ਕੀਤਾ। ਲਗਭਗ ਦੋ ਦਹਾਕੇ ਤੱਕ ਪੰਜਾਬੀ ਫਿਲਮ ਇੰਡਸਟਰੀ ਤੇ ਰਾਜ ਕਰਨ ਵਾਲੀ ਅਦਾਕਾਰਾ ਇੰਦਰਾ ਦਾ ਸੋਲਾਂ ਜੂਨ ਦੋ ਹਜ਼ਾਰ ਪੱਚੀ ਨੂੰ ਅਠਾਸੀ ਸਾਲ ਦੀ ਉਮਰ ਵਿੱਚ ਨੋਇਡਾ ਵਿਖੇ ਆਪਣੇ ਘਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਦਾ ਜਨਮ ਛੇ ਅਗਸਤ ਉੱਨੀ ਸੌ ਛੱਤੀ ਨੂੰ ਪੰਜਾਬ ਦੇ ਗੁਰਦਾਸਪੁਰ ਜ਼ਿਲ੍ਹੇ ਦੇ ਪਿੰਡ ਤੁਗਲਵਾਲ ਨੇੜੇ ਕਸਬਾ ਸ਼੍ਰੀ ਹਰਗੋਬਿੰਦਪੁਰਾ ਵਿੱਚ ਹੋਇਆ। ਪਹਿਲੀ ਵਾਰ ਉਹਨਾਂ ਨੂੰ ਪੰਜਾਬੀ ਫਿਲਮ ਯਮਲਾ ਜੱਟ ਵਿੱਚ ਅਦਾਕਾਰ ਸੁੰਦਰ ਦੇ ਨਾਲ ਬਤੌਰ ਮੁੱਖ ਅਦਾਕਾਰਾ ਕੰਮ ਕਰਨ ਦਾ ਮੌਕਾ ਮਿਲਿਆ। ਸਾਲ ਉੱਨੀ ਸੌ ਸੱਠ ਵਿੱਚ ਪਹਿਲੀ ਫਿਲਮ ਯਮਲਾ ਜੱਟ ਤੋਂ ਲੈ ਕੇ ਉੱਨੀ ਸੌ ਤਿਹੱਤਰ ਤੱਕ ਪੰਜਾਬੀ ਫਿਲਮਾਂ ਵਿੱਚ ਉਹਨਾਂ ਦਾ ਸਿੱਕਾ ਚੱਲਦਾ ਰਿਹਾ। ਉਹਨਾਂ ਨੇ ਪੰਜਾਬੀ ਦੀਆਂ ਕੁੱਲ ਤੇਈ ਦੇ ਕਰੀਬ ਫਿਲਮਾਂ ਵਿੱਚ ਕੰਮ ਕੀਤਾ। ਉੱਨੀ ਸੌ ਤਰਵੰਜਾ ਤੋਂ ਲੈ ਕੇ ਉੱਨੀ ਸੌ ਸੱਠ ਤੱਕ ਇੰਦਰਾ ਬੇਲੀ ਨੇ ਬੱਤੀ ਹਿੰਦੀ ਫਿਲਮਾਂ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਚੱਕਰਧਾਰੀ, ਖੌਫਨਾਕ ਜੰਗਲ, ਸ਼੍ਰੀ ਚਾਰ ਸੌ ਵੀਹ, ਮਿਲਾਪ, ਬਸੰਤ ਬਹਾਰ, ਮੋਹਿਨੀ, ਯਹੂਦੀ ਪ੍ਰਮੁੱਖ ਹਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੀ ਇੱਕ ਅਲੱਗ ਹੀ ਲੁੱਕ ਦਰਸ਼ਕਾਂ ਨੂੰ ਬਹੁਤ ਪਿਆਰੀ ਲੱਗਦੀ ਸੀ, ਜਿਸ ਕਰਕੇ ਉਹਨਾਂ ਨੇ ਲੰਬਾ ਸਮਾਂ ਰਾਜ ਕੀਤਾ ਹੈ। ਪ੍ਰਸਿੱਧ ਗਾਇਕ ਤੇ ਅਦਾਕਾਰ ਜੁਬੀਨ ਗਰਗ ਦੀ ਉੱਨੀ ਸਤੰਬਰ ਨੂੰ ਸਿੰਗਾਪੁਰ ਦੇ ਸਮੁੰਦਰ ਵਿੱਚ ਤੈਰਦੇ ਸਮੇਂ ਮੌਤ ਹੋ ਗਈ ਸੀ। ਸਿੰਗਾਪੁਰ ਪੁਲਿਸ ਇਸ ਦੀ ਜਾਂਚ ਅਜੇ ਵੀ ਕਰ ਰਹੀ ਹੈ। ਜੁਬੀਨ ਗਰਗ ਦੀ ਮੌਤ ਨੂੰ ਪਹਿਲਾਂ ਇੱਕ ਦੁਰਘਟਨਾ ਦੱਸਿਆ ਸੀ, ਲੇਕਿਨ ਬਾਅਦ ਵਿੱਚ ਇਸ ਦੇ ਪਿੱਛੇ ਗਹਿਰੀ ਸਾਜ਼ਿਸ਼ ਸੀ। ਪੁਲਿਸ ਨੇ ਆਪਣੇ ਬਿਆਨ ਵਿੱਚ ਕਿਹਾ ਸੀ ਕਿ ਹੁਣ ਤੱਕ ਦੀ ਜਾਂਚ ਦੇ ਆਧਾਰ ਤੇ ਜੁਬੀਨ ਗਰਗ ਦੀ ਮੌਤ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਗੜਬੜੀ ਜਾਂ ਸਾਜ਼ਿਸ਼ ਦਾ ਸ਼ੱਕ ਨਹੀਂ ਹੈ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਜਾਂਚ ਪੂਰੀ ਹੋਣ ਤੱਕ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਅਫਵਾਹ ਨਾ ਫੈਲਾਈ ਜਾਵੇ। ਸਿੰਗਰ ਦੇ ਸੈਕਟਰੀ ਸਿਧਾਰਥ ਸ਼ਰਮਾ, ਫੈਸਟੀਵਲ ਆਯੋਜਕ ਸ਼ਿਆਮ ਕਾਨੂ ਮਹੰਤ ਸਮੇਤ ਚਾਰ ਲੋਕਾਂ ਤੇ ਹੱਤਿਆ ਦਾ ਦੋਸ਼ ਲਗਾਇਆ ਗਿਆ ਹੈ। ਦੱਸਿਆ ਜਾ ਰਿਹਾ ਹੈ ਕਿ ਜਵੀਨ ਗਰਗ ਨੂੰ ਵੀਹ ਸਤੰਬਰ ਨੂੰ ਸਿੰਗਾਪੁਰ ਦੇ ਸਨਟੇਕ ਕਨਵੈਨਸ਼ਨ ਐਂਡ ਐਗਜ਼ੀਬਿਸ਼ਨ ਸੈਂਟਰ ਵਿੱਚ ਹੋਣ ਵਾਲੇ ਚੌਥੇ ਨਾਰਥ ਈਸਟ ਇੰਡੀਆ ਫੈਸਟੀਵਲ ਵਿੱਚ ਪਰਫਾਰਮ ਕਰਨਾ ਸੀ, ਲੇਕਿਨ ਇੱਕ ਦਿਨ ਪਹਿਲਾਂ ਹੀ ਉਹਨਾਂ ਦੀ ਮੌਤ ਹੋ ਗਈ। ਬੀ ਆਰ ਚੋਪੜਾ ਦੇ ਟੈਲੀਵਿਜ਼ਨ ਸੀਰੀਅਲ ਮਹਾਭਾਰਤ ਵਿੱਚ ਕਰਨ ਦੀ ਭੂਮਿਕਾ ਨਿਭਾਉਣ ਵਾਲੇ ਅਦਾਕਾਰ ਪੰਕਜ ਧੀਰ ਦਾ ਪੰਦਰਾਂ ਅਕਤੂਬਰ ਨੂੰ ਅਠਾਹਠ ਸਾਲ ਦੀ ਉਮਰ ਵਿੱਚ ਕੈਂਸਰ ਨਾਲ ਜੂਝਣ ਤੋਂ ਬਾਅਦ ਦੇਹਾਂਤ ਹੋ ਗਿਆ।
ਉਹਨਾਂ ਨੇ ਉੱਨੀ ਸੌ ਇਕਿਆਸੀ ਵਿੱਚ ਹਰਮੇਸ਼ ਮਲਹੋਤਰਾ ਦੀ ਫਿਲਮ ਪੂਨਮ ਨਾਲ ਅਦਾਕਾਰੀ ਦੀ ਸ਼ੁਰੂਆਤ ਕੀਤੀ ਅਤੇ ਬਾਅਦ ਵਿੱਚ ਬੇਖਬਰ ਤੇ ਮੇਰਾ ਸੁਹਾਗ ਵਰਗੀਆਂ ਫਿਲਮਾਂ ਵਿੱਚ ਮੁੱਖ ਭੂਮਿਕਾ ਨਿਭਾਈਆਂ ਹਨ। ਚੰਦਰਕਾਂਤਾ ਤੇ ਸਸੁਰਾਲ ਸਿਮਰ ਕਾ ਵਰਗੇ ਟੀਵੀ ਸ਼ੋਅ ਵਿੱਚ ਵੀ ਉਹ ਨਜ਼ਰ ਆਏ। ਉਹਨਾਂ ਨੇ ਕਈ ਫਿਲਮਾਂ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚ ਸਨਮ ਬੇਵਫਾ, ਸੜਕ, ਸੋਲਜਰ ਆਦਿ ਸ਼ਾਮਲ ਹਨ। ਉਹਨਾਂ ਨੇ ਮਾਈ ਫਾਦਰ ਗੌਡਫਾਦਰ ਅਤੇ ਜੀ ਹੌਰਰ ਸ਼ੋਅ ਵਿੱਚ ਅਰਚਨਾ ਪੂਰਨ ਸਿੰਘ ਨਾਲ ਨਜ਼ਰ ਆਏ। ਫਿਰ ਉਹਨਾਂ ਨੇ ਕਾਨੂੰਨ ਨਾਂ ਦੀ ਟੀਵੀ ਸੀਰੀਜ਼ ਵੀ ਕੀਤੀ, ਜੋ ਵਕੀਲ ਦੇ ਰੂਪ ਵਿੱਚ ਦਿਖਾਈ ਦਿੱਤੇ। ਦੋ ਹਜ਼ਾਰ ਛੇ ਵਿੱਚ ਉਹਨਾਂ ਨੇ ਆਪਣੇ ਭਰਾ ਸਤਲੁਜ ਧੀਰ ਨਾਲ ਮਿਲ ਕੇ ਬਿਜਾਜ਼ ਸਟੂਡੀਓ ਨਾਂ ਦਾ ਸ਼ੂਟਿੰਗ ਸਟੂਡੀਓ ਦੀ ਸਥਾਪਨਾ ਕੀਤੀ। ਦੋ ਹਜ਼ਾਰ ਦਸ ਵਿੱਚ ਉਹਨਾਂ ਨੇ ਮੁੰਬਈ ਵਿੱਚ ਐਕਟਿੰਗ ਅਕੈਡਮੀ ਦੀ ਸ਼ੁਰੂਆਤ ਕੀਤੀ, ਜਿਸ ਦੇ ਵਿੱਚ ਗੂਫੀ ਪੈਂਟਲ ਟ੍ਰੇਨਿੰਗ ਦਿੰਦੇ ਸਨ। ਉਹ ਫਿਲਮ ਨਿਰਦੇਸ਼ਕ ਸੀ ਐਲ ਧੀਰ ਦੇ ਪੁੱਤਰ ਸਨ। ਉਹਨਾਂ ਦੀ ਪਤਨੀ ਅਨੀਤਾ ਧੀਰ ਹੈ, ਜੋ ਕਿ ਕਾਸਟਿਊਮ ਡਿਜ਼ਾਈਨਰ ਹੈ। ਉਹਨਾਂ ਦੇ ਬੇਟੇ ਨਿਕਤਨ ਧੀਰ ਵੀ ਇੱਕ ਪ੍ਰਸਿੱਧ ਅਭਿਨੇਤਾ ਹਨ, ਜਿਨ੍ਹਾਂ ਨੇ ਚੇਨਈ ਐਕਸਪ੍ਰੈਸ ਵਿੱਚ ਥੰਗਾਵਲੀ ਦਾ ਕਿਰਦਾਰ ਨਿਭਾਇਆ ਸੀ। ਟੀਵੀ ਅਭਿਨੇਤਰੀ ਕ੍ਰਿਤਿਕਾ ਸੇਂਗਰ ਉਹਨਾਂ ਦੀ ਬਹੂ ਹੈ। ਸੰਜੇ ਖਾਨ ਦੀ ਪਤਨੀ ਜਰੀਨ ਖਾਨ ਦਾ ਸੱਤ ਨਵੰਬਰ ਦੋ ਹਜ਼ਾਰ ਪੱਚੀ ਨੂੰ ਦੇਹਾਂਤ ਹੋ ਗਿਆ। ਉਹ ਇਕਾਸੀ ਸਾਲ ਦੇ ਸਨ। ਉਮਰ ਨਾਲ ਸੰਬੰਧਿਤ ਬਿਮਾਰੀਆਂ ਕਰਕੇ ਉਹਨਾਂ ਦੀ ਮੌਤ ਹੋਈ ਹੈ। ਜਰੀਨ ਖਾਨ ਨੇ ਆਪਣਾ ਫਿਲਮੀ ਕੈਰੀਅਰ ਇੱਕ ਮਾਡਲ ਵਜੋਂ ਸ਼ੁਰੂ ਕੀਤਾ। ਤੇਰੇ ਘਰ ਕੇ ਸਾਹਮਣੇ ਫਿਲਮ ਦੇ ਵਿੱਚ ਦੇਵਾਨੰਦ ਦੇ ਨਾਲ ਕੰਮ ਕੀਤਾ। ਉਹਨਾਂ ਨੇ ਉੱਨੀ ਸੌ ਛਿਆਹਠ ਵਿੱਚ ਸੰਜੇ ਖਾਨ ਨਾਲ ਵਿਆਹ ਕੀਤਾ। ਏਕ ਫੂਲ ਦੋ ਮਾਲੀ ਵਿੱਚ ਉਹਨਾਂ ਨੇ ਕਾਸਟਿਊਮ ਡਿਜ਼ਾਈਨ ਕੀਤਾ। ਪਰ ਜਿਵੇਂ ਹੀ ਉਹਨਾਂ ਦਾ ਵਿਆਹ ਹੋਇਆ, ਉਹਨਾਂ ਨੇ ਆਪਣੇ ਪਰਿਵਾਰ ਤੇ ਧਿਆਨ ਦੇਣਾ ਸ਼ੁਰੂ ਕਰ ਦਿੱਤਾ ਤੇ ਫਿਲਮੀ ਦੁਨੀਆ ਤੋਂ ਕਿਨਾਰਾ ਕਰ ਲਿਆ। ਉਹਨਾਂ ਨੇ ਆਪਣੇ ਪਤੀ ਸੰਜੇ ਖਾਨ ਦੇ ਨਾਲ ਕਾਫੀ ਕੰਮ ਕੀਤਾ। ਬਹੁਤ ਸਾਰੇ ਸੀਰੀਅਲ ਦੇ ਵਿੱਚ ਉਹਨਾਂ ਨੇ ਉਹਨਾਂ ਦਾ ਸਾਥ ਦਿੱਤਾ ਹੈ, ਜਿਨ੍ਹਾਂ ਦੇ ਵਿੱਚ ਦਾ ਸਵੋਰਡ ਆਫ ਟੀਪੂ ਸੁਲਤਾਨ, ਜੋ ਉੱਨੀ ਸੌ ਨੱਬੇ ਵਿੱਚ ਬਣਾਇਆ, ਉਹਦੇ ਵਿੱਚ ਕਾਸਟਿਊਮ ਡਿਜ਼ਾਈਨਿੰਗ ਇਹਨਾਂ ਦੀ ਸੀ। ਉਹਨਾਂ ਦਾ ਬੇਟਾ ਜਾਇਦ ਖਾਨ, ਸੁਜ਼ਾਨੇ ਖਾਨ, ਫਰਾਹ ਅਲੀ ਖਾਨ ਅਤੇ ਸਮੋਨ ਅਰੋੜਾ ਹਨ। ਪ੍ਰਸਿੱਧ ਐਕਟਰਸ ਤੇ ਡਾਂਸਰ ਮਧੂਮਤੀ ਦਾ ਪੰਦਰਾਂ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਦੇਹਾਂਤ ਹੋ ਗਿਆ। ਉਹਨਾਂ ਨੇ ਇੱਕ ਸੌ ਪੰਜਾਹ ਹਿੰਦੀ, ਮਰਾਠੀ, ਭੋਜਪੁਰੀ ਅਤੇ ਪੰਜਾਬੀ ਫਿਲਮਾਂ ਵਿੱਚ ਕੰਮ ਕੀਤਾ। ਉਹ ਉਮਰ ਨਾਲ ਸੰਬੰਧਿਤ ਬਿਮਾਰੀਆਂ ਨਾਲ ਜੂਝ ਰਹੇ ਸਨ। ਉਹਨਾਂ ਦਾ ਜਨਮ ਉੱਨੀ ਸੌ ਅਠੱਤੀ ਨੂੰ ਮਹਾਰਾਸ਼ਟਰ ਵਿੱਚ ਹੋਇਆ। ਉਹਨਾਂ ਨੇ ਬਚਪਨ ਤੋਂ ਹੀ ਭਾਰਤਨਾਟਿਅਮ, ਕਥਕ, ਮਣੀਪੁਰੀ, ਕਥਾਕਲੀ ਆਦਿ ਦੀ ਟ੍ਰੇਨਿੰਗ ਲਈ। ਉਹਨਾਂ ਨੂੰ ਪਹਿਲਾ ਮੌਕਾ ਉੱਨੀ ਸੌ ਸਤਵੰਜਾ ਵਿੱਚ ਮਰਾਠੀ ਫਿਲਮ ਤੋਂ ਮਿਲਿਆ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਕੀਤੀਆਂ ਹਨ, ਜਿਨ੍ਹਾਂ ਦੇ ਵਿੱਚ ਉਹਨਾਂ ਨੇ ਐਕਟਿੰਗ ਕੀਤੀ ਅਤੇ ਡਾਂਸ ਵੀ ਕੀਤਾ। ਇਹਨਾਂ ਵਿੱਚ ਹਨ ਜਾਲਸਾਜ਼, ਆਂਖੇ, ਸ਼ਿਕਾਰੀ, ਮੁਝੇ ਜੀਨੇ ਦੋ, ਟਾਵਰ ਹਾਊਸ, ਚਰਸ, ਮੇਰੇ ਮਹਿਬੂਬ, ਮਹਿਬੂਬ ਕੀ ਮਹਿੰਦੀ, ਜਵਾਬ, ਸ਼ਤਰੰਜ, ਅਮਰ ਅਕਬਰ ਐਂਥਨੀ ਅਤੇ ਹੋਰ ਬਹੁਤ ਸਾਰੀਆਂ ਫਿਲਮਾਂ ਹਨ।
ਭਾਰਤੀ ਸਿਨੇਮੇ ਵਿੱਚ ਉਹਨਾਂ ਦੇ ਯੋਗਦਾਨ ਨੂੰ ਦੇਖਦਿਆਂ ਉਹਨਾਂ ਨੂੰ ਬਹੁਤ ਸਾਰੇ ਅਵਾਰਡ ਨਾਲ ਸਨਮਾਨਿਤ ਕੀਤਾ ਗਿਆ। ਉੱਨੀ ਸੌ ਚੁਰਾਸੀ ਵਿੱਚ ਉਹਨਾਂ ਨੇ ਐਕਟਿੰਗ ਕਰਨੀ ਛੱਡ ਦਿੱਤੀ ਅਤੇ ਫਿਰ ਉਹਨਾਂ ਨੇ ਆਪਣਾ ਡਾਂਸ ਤੇ ਐਕਟਿੰਗ ਸਕੂਲ ਖੋਲ੍ਹ ਲਿਆ, ਜਿੱਥੇ ਉਹ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਰਹੇ। ਉਹਨਾਂ ਦੇ ਪਤੀ ਪੰਜਾਬੀ ਫਿਲਮਾਂ ਦੇ ਅਭਿਨੇਤਾ ਮਨੋਹਰ ਸਨ, ਜਿਨ੍ਹਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ। ਪ੍ਰਸਿੱਧ ਐਡਵਰਟਾਈਜ਼ਮੈਂਟ ਗੁਰੂ, ਲੇਖਕ ਅਤੇ ਐਕਟਰ ਪਿਊਸ਼ ਪਾਂਡੇ ਦਾ ਤੇਈ ਅਕਤੂਬਰ ਦੋ ਹਜ਼ਾਰ ਪੱਚੀ ਨੂੰ ਮੁੰਬਈ ਵਿੱਚ ਸੱਤਰ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉੱਨੀ ਸੌ ਪਚਵੰਜਾ ਵਿੱਚ ਜੈਪੁਰ ਵਿੱਚ ਜਨਮੇ ਉਹਨਾਂ ਨੇ ਐਡ ਫਿਲਮਾਂ ਦੀ ਦੁਨੀਆ ਨੂੰ ਨਵੀਂ ਦਿਸ਼ਾ ਦਿੱਤੀ ਹੈ। ਉਹ ਉੱਨੀ ਸੌ ਬਿਆਸੀ ਵਿੱਚ ਓਗਲਵੀ ਐਡ ਕੰਪਨੀ ਨਾਲ ਜੁੜ ਗਏ, ਜਿੱਥੇ ਉਹਨਾਂ ਨੇ ਬਹੁਤ ਸਾਰੇ ਬ੍ਰਾਂਡ ਨੂੰ ਪੇਸ਼ ਕੀਤਾ, ਜਿਨ੍ਹਾਂ ਦੇ ਵਿੱਚ Fevicol, Cadbury, Asian Paint, Luna Moped, Fortune Oil ਅਤੇ ਹੋਰ ਬਹੁਤ ਸਾਰੀਆਂ ਐਡ ਹਨ ਜੋ ਉਹਨਾਂ ਨੇ ਬਣਾਈਆਂ ਹਨ। ਮੋਦੀ ਸਰਕਾਰ ਦਾ ਸਲੋਗਨ ਅਬ ਕੀ ਬਾਰ ਮੋਦੀ ਸਰਕਾਰ, ਅੱਛੇ ਦਿਨ ਆਨੇ ਵਾਲੇ ਹੈ, ਉਹਨਾਂ ਦਾ ਹੀ ਦਿੱਤਾ ਸਲੋਗਨ ਹੈ। ਉਹਨਾਂ ਨੇ ਮਿਲੇ ਸੁਰ ਮੇਰਾ ਤੁਮਹਾਰਾ ਗੀਤ ਵੀ ਲਿਖਿਆ, ਜੋ ਉੱਨੀ ਸੌ ਅਠਾਸੀ ਵਿੱਚ ਰਿਕਾਰਡ ਤੇ ਸ਼ੂਟ ਹੋਇਆ। ਇਸ ਨੂੰ ਕਾਫੀ ਪਸੰਦ ਕੀਤਾ ਗਿਆ। ਇਹ ਅੱਜ ਵੀ ਅਮਰ ਹੈ। ਉਹਨਾਂ ਨੂੰ ਪਦਮ ਸ਼੍ਰੀ ਦੇ ਇਲਾਵਾ ਹੋਰ ਵੀ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਪੁਰਸਕਾਰ ਮਿਲੇ ਹਨ। ਉਹਨਾਂ ਨੇ ਕੁਝ ਫਿਲਮਾਂ ਦੇ ਵਿੱਚ ਐਕਟਿੰਗ ਵੀ ਕੀਤੀ, ਜਿਨ੍ਹਾਂ ਦੇ ਵਿੱਚ ਮਦਰਾਸ ਕੈਫੇ ਅਤੇ ਖਿਚੜੀ ਦੋ ਹੈ। ਫਿਲਮ ਨਿਰਮਾਤਾ, ਡਾਇਰੈਕਟਰ ਅਤੇ ਸਿਨੇਮੈਟੋਗ੍ਰਾਫਰ ਅਤੇ ਰਾਮਾਨੰਦ ਸਾਗਰ ਦੇ ਬੇਟੇ ਪ੍ਰੇਮ ਸਾਗਰ ਦਾ ਚੁਰਾਸੀ ਸਾਲ ਦੀ ਉਮਰ ਵਿੱਚ ਇਕੱਤੀ ਅਗਸਤ ਦੋ ਹਜ਼ਾਰ ਪੱਚੀ ਨੂੰ ਦੇਹਾਂਤ ਹੋ ਗਿਆ। ਉਹ ਉਮਰ ਨਾਲ ਸੰਬੰਧਿਤ ਬਿਮਾਰੀਆਂ ਨਾਲ ਜੂਝ ਰਹੇ ਸਨ। ਉਹਨਾਂ ਨੇ ਬ੍ਰੀਚ ਕੈਂਡੀ ਹਸਪਤਾਲ ਵਿੱਚ ਆਖਰੀ ਸਾਹ ਲਿਆ। ਉਹਨਾਂ ਨੇ Film and Television Institute of India, Pune ਤੋਂ ਉੱਨੀ ਸੌ ਅਠਾਹਠ ਵਿੱਚ ਟ੍ਰੇਨਿੰਗ ਲਈ। ਫਿਰ ਉਹ ਆਪਣੇ ਪਿਤਾ ਦੇ ਬੈਨਰ ਸਾਗਰ ਆਰਟ ਨਾਲ ਜੁੜ ਗਏ, ਜਿੱਥੇ ਉਹਨਾਂ ਨੇ ਸਹਾਇਕ ਦੇ ਤੌਰ ਤੇ ਪਹਿਲਾਂ ਕੰਮ ਕੀਤਾ, ਫਿਰ ਇੱਕ ਕੈਮਰਾਮੈਨ ਦੇ ਤੌਰ ਤੇ ਕਈ ਫਿਲਮਾਂ 'ਚ ਆਪਣੀ ਸੇਵਾ ਦਿੱਤੀ ਹੈ, ਜਿਨ੍ਹਾਂ ਦੇ ਵਿੱਚ ਲਲਕਾਰ, ਆਂਖੇ, ਜਲਤੇ ਬਦਨ, ਰਾਮ ਭਰੋਸੇ ਅਤੇ ਚਰਸ ਫਿਲਮਾਂ ਹਨ। ਉਹਨਾਂ ਨੇ ਟੀਵੀ ਸੀਰੀਅਲ 'ਚ ਵੀ ਬਹੁਤ ਵਧੀਆ ਭੂਮਿਕਾ ਨਿਭਾਈ ਹੈ, ਜਿਨ੍ਹਾਂ ਦੇ ਵਿੱਚ ਰਮਾਇਣ, ਬਿਕਰਮ ਔਰ ਬੇਤਾਲ, ਸ਼੍ਰੀ ਕ੍ਰਿਸ਼ਨਾ ਅਤੇ ਆਲਫ ਲੈਲਾ ਆਦਿ ਹਨ। ਪ੍ਰਸਿੱਧ ਅਭਿਨੇਤਰੀ ਬੀ ਸਰੋਜਾ ਦੇਵੀ ਦਾ ਚੌਦਾਂ ਜੁਲਾਈ ਦੋ ਹਜ਼ਾਰ ਪੱਚੀ ਨੂੰ ਦੇਹਾਂਤ ਹੋ ਗਿਆ। ਉਹ ਸਤਾਸੀ ਸਾਲ ਦੇ ਸਨ। ਉਹ ਹਿੰਦੀ ਅਤੇ ਕੰਨੜ ਫਿਲਮਾਂ ਦੀ ਪ੍ਰਸਿੱਧ ਅਭਿਨੇਤਰੀ ਸਨ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ ਹੈ। ਉਹਨਾਂ ਨੇ doctor Rajkumar, N T R, M G R, Shivaji Ganesan, Gemini Ganesan ਆਦਿ ਨਾਲ ਕੰਮ ਕੀਤਾ ਹੈ। ਉਹਨਾਂ ਨੇ ਹਿੰਦੀ ਫਿਲਮਾਂ ਪੈਗਾਮ, ਸਸੁਰਾਲ, ਓਪੇਰਾ ਹਾਊਸ ਹਾਂਗਕਾਂਗ, ਪ੍ਰੀਖਿਆ, ਪਿਆਰ ਕੀਆ ਤੋ ਡਰਨਾ ਕਿਆ, ਬੇਟੀ ਬੇਟੇ, ਦੂਜ ਕਾ ਚਾਂਦ, ਪ੍ਰੀਤ ਨਾ ਜਾਣੇ ਰੀਤ ਆਦਿ ਫਿਲਮਾਂ ਵਿੱਚ ਵੀ ਕੰਮ ਕੀਤਾ। ਉਹਨਾਂ ਨੂੰ ਬਹੁਤ ਸਾਰੇ ਫਿਲਮ ਅਵਾਰਡ ਵੀ ਮਿਲੇ ਹਨ, ਜਿਨ੍ਹਾਂ ਦੇ ਵਿੱਚ ਪਦਮ ਸ਼੍ਰੀ, ਪਦਮ ਭੂਸ਼ਣ ਅਵਾਰਡ ਆਦਿ ਹਨ।
ਪ੍ਰਸਿੱਧ ਨਿਰਦੇਸ਼ਕ ਪਾਰਥੋ ਘੋਸ਼ ਦਾ ਨੌਂ ਜੂਨ ਦੋ ਹਜ਼ਾਰ ਪੱਚੀ ਨੂੰ ਦੇਹਾਂਤ ਹੋ ਗਿਆ। ਉਹਨਾਂ ਨੇ ਬਹੁਤ ਸਾਰੀਆਂ ਥ੍ਰਿਲ ਫਿਲਮਾਂ ਦਿੱਤੀਆਂ ਹਨ, ਜਿਨ੍ਹਾਂ ਦੇ ਵਿੱਚ ਹੰਡਰਡ ਡੇਜ਼, ਕੋਹਰਾ, ਤੀਸਰਾ ਕੌਣ, ਅਗਨੀ ਸਾਖਸ਼ੀ, ਕੌਣ ਸੱਚਾ ਕੌਣ ਝੂਠਾ ਆਦਿ ਹਨ। ਉਹਨਾਂ ਨੇ ਗੀਤ, ਦਲਾਲ, ਗੁਲਾਮ ਮੁਸਤਫਾ, ਜੁਗ ਪੁਰਸ਼, ਖੋਟੇ ਸਿੱਕੇ, ਮਸੀਹਾ, ਸਿਤਮ, ਦੋਸਤੀ ਜਿੰਦਾਬਾਦ ਆਦਿ ਫਿਲਮਾਂ ਦਾ ਨਿਰਦੇਸ਼ਨ ਦਿੱਤਾ ਹੈ। ਟੈਲੀਵਿਜ਼ਨ ਅਤੇ ਫਿਲਮ ਐਕਟਰ ਮੁਕੁਲ ਦੇਵ ਦਾ ਤੇਈ ਮਈ ਦੋ ਹਜ਼ਾਰ ਪੱਚੀ ਨੂੰ ਚੁਰੰਜਾ ਸਾਲ ਦੀ ਉਮਰ ਵਿੱਚ ਦੇਹਾਂਤ ਹੋ ਗਿਆ। ਉਹਨਾਂ ਨੇ ਬਹੁਤ ਸਾਰੀਆਂ ਹਿੰਦੀ, ਪੰਜਾਬੀ, ਬੰਗਾਲੀ, ਮਲਿਆਲਮ, ਕੰਨੜ ਅਤੇ ਤੇਲਗੂ ਫਿਲਮਾਂ ਵਿੱਚ ਕੰਮ ਕੀਤਾ। ਉਹਨਾਂ ਨੇ ਟੀਵੀ ਸੀਰੀਜ਼ ਮੁਮਕਿਨ, ਕਹੀਂ ਦੀਆ ਜਲੇ ਕਹੀਂ ਜੀਆ, ਕਹਾਣੀ ਘਰ ਘਰ ਕੀ, ਪਿਆਰ ਜ਼ਿੰਦਗੀ ਹੈ ਆਰ ਸੀਰੀਅਲ ਵਿੱਚ ਕੰਮ ਕੀਤਾ। ਉਹਨਾਂ ਨੇ ਦੂਰਦਰਸ਼ਨ ਤੇ ਏਕ ਸੇ ਬੜ੍ਹਕਰ ਏਕ ਵਿੱਚ ਵੀ ਕੰਮ ਕੀਤਾ। ਉਹਨਾਂ ਨੇ ਬਹੁਤ ਸਾਰੀਆਂ ਫਿਲਮਾਂ ਦੇ ਵਿੱਚ ਕੰਮ ਕੀਤਾ, ਜਿਨ੍ਹਾਂ ਦੇ ਵਿੱਚ ਦਸਤਕ, ਮਿਸ ਯੂਨੀਵਰਸ, ਕਿਲਾ, ਬਾਜੂਦ, ਰਤਨ, ਕੋਹਰਾਮ, ਮੁਝਸੇ ਮੇਰੀ ਬੀਵੀ ਸੇ ਬਚਾਓ, ਜਮਲਾ ਪਗਲਾ ਦੀਵਾਨਾ, ਜੈ ਹੋ, ਆਰ ਰਾਜਕੁਮਾਰ ਆਦਿ ਫਿਲਮਾਂ ਹਨ। ਉਹਨਾਂ ਦੀ ਆਖਰੀ ਫਿਲਮ ਅਜੇ ਦੇਵਗਨ ਦੇ ਨਾਲ ਸਨ ਆਫ ਸਰਦਾਰ ਦੋ ਹੈ। ਦੋ ਹਜ਼ਾਰ ਪੱਚੀ ਦੇ ਅਕਤੂਬਰ ਮਹੀਨੇ ਵਿੱਚ ਕਮੇਡੀ ਦੇ ਬਾਦਸ਼ਾਹ ਤੇ ਪੀਏਯੂ ਦਾ ਮਾਣ ਡਾਕਟਰ ਜਸਵਿੰਦਰ ਭੱਲਾ ਦਾ ਦੇਹਾਂਤ ਹੋ ਗਿਆ। ਭੱਲਾ ਦੇ ਸਦੀਵੀ ਵਿਛੋੜੇ ਨੇ ਉਹਨਾਂ ਦੇ ਚਾਹੁਣ ਵਾਲਿਆਂ ਨੂੰ ਝੰਜੋੜ ਕੇ ਰੱਖ ਦਿੱਤਾ। ਜਸਵਿੰਦਰ ਭੱਲਾ ਛਨਕਾਟਿਆਂ ਦੀ ਲੜੀ ਦੇ ਨਾਲ-ਨਾਲ ਫਿਲਮੀ ਵਿਚਲੀ ਕਮੇਡੀ ਨਾਲ ਦਰਸ਼ਕਾਂ ਦੇ ਸਰੋਤਿਆਂ ਦੇ ਮਨਾਂ ਅੰਦਰ ਵਸਦਾ ਰਹੇਗਾ। ਡਾਕਟਰ ਜਸਵਿੰਦਰ ਭੱਲਾ ਕਲਾ ਦੇ ਖੇਤਰ ਦੇ ਨਾਲ-ਨਾਲ ਪੀਏਯੂ ਦੇ ਖੇਤੀਬਾੜੀ ਪ੍ਰਸਾਰ ਵਿਭਾਗ ਤੋਂ ਸੇਵਾ ਮੁਕਤ ਹੋਏ ਸਨ। ਉਹਨਾਂ ਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਹਨ, ਬਹੁਤ ਵਧੀਆ ਕੀਤੀਆਂ ਹਨ। ਉਹਨਾਂ ਦੀ ਕਮੇਡੀ ਨੂੰ ਬਹੁਤ ਪਸੰਦ ਕੀਤਾ ਗਿਆ ਹੈ। ਕਬੱਡੀ ਵੰਸ ਅਗੇਨ, ਟਾਈਗਰ ਥ੍ਰੀ ਅਤੇ ਮਰ ਜਾਵਾਂ ਵਰਗੀਆਂ ਫਿਲਮਾਂ ਵਿੱਚ ਆਪਣੀ ਅਦਾਕਾਰੀ ਨਾਲ ਦਿਲ ਜਿੱਤਣ ਵਾਲੇ ਵਰਿੰਦਰ ਘੁੰਮਣ ਦਾ ਨੌਂ ਅਕਤੂਬਰ ਨੂੰ ਸਰਜਰੀ ਦੌਰਾਨ ਦੇਹਾਂਤ ਹੋ ਗਿਆ। ਘੁੰਮਣ ਨੇ ਬਾਡੀ ਬਿਲਡਰ ਵਜੋਂ ਮਿਸਟਰ ਇੰਡੀਆ ਦੋ ਹਜ਼ਾਰ ਨੌਂ ਦਾ ਖਿਤਾਬ ਜਿੱਤਿਆ ਅਤੇ ਉਹਨਾਂ ਨੇ ਅਦਾਕਾਰੀ 'ਚ ਰੂਹ ਨਾਲ ਕੰਮ ਕੀਤਾ। ਵਰਿੰਦਰ ਘੁੰਮਣ ਨੂੰ ਸਲਮਾਨ ਖਾਨ ਵੀ ਬਹੁਤ ਪਸੰਦ ਕਰਦੇ ਸਨ, ਜਿਸ ਕਰਕੇ ਉਹਨਾਂ ਨੇ ਸਲਮਾਨ ਖਾਨ ਦੀ ਟਾਈਗਰ ਥ੍ਰੀ ਦੇ ਵਿੱਚ ਵੀ ਕੰਮ ਕੀਤਾ। ਸਲਮਾਨ ਖਾਨ ਦਾ ਕਹਿਣਾ ਹੈ ਕਿ ਵਰਿੰਦਰ ਘੁੰਮਣ ਬਹੁਤ ਵਧੀਆ ਪਿਆਰਾ ਦੋਸਤ ਸੀ ਅਤੇ ਵਧੀਆ ਕਲਾਕਾਰ ਸੀ। ਉਸ ਦੇ ਜਾਣ ਦਾ ਮੈਨੂੰ ਬਹੁਤ ਦੁੱਖ ਹੈ। ਸੰਗੀਤ ਜਗਤ ਤੇ ਫਿਲਮੀ ਪਰਦੇ ਦੇ ਦਰਸ਼ਕਾਂ, ਸਰੋਤਿਆਂ ਤੇ ਦਿਲਾਂ ਵਿੱਚ ਨਾ ਭੁੱਲਣ ਵਾਲੀਆਂ ਯਾਦਾਂ ਨੂੰ ਛੱਡ ਤੁਰ ਗਿਆ ਗਾਇਕ ਅਤੇ ਅਦਾਕਾਰ ਰਾਜਵੀਰ ਜਵੰਦਾ ਦੀ ਮੌਤ ਰਹਿੰਦੀ ਦੁਨੀਆ ਤੱਕ ਦਿਲਾਂ ਅੰਦਰ ਇੱਕ ਘਟਨਾ ਬਣ ਜਾਗਦੀ ਰਹੇਗੀ। ਪੰਜਾਬੀ ਗਾਇਕੀ ਦੇ ਖੇਤਰ ਵਿੱਚ ਇੱਕ ਤੋਂ ਬਾਅਦ ਇੱਕ ਹਿੱਟ ਗੀਤ ਦਿੱਤੇ ਹਨ। ਜਮਲਾ ਉਹਨਾਂ ਦੀ ਆਖਰੀ ਪੰਜਾਬੀ ਫਿਲਮ ਰਹੀ। ਹਾਦਸੇ ਤੋਂ ਬਾਅਦ ਤਮਾਮ ਪੰਜਾਬੀਆਂ ਨੇ ਉਹਨਾਂ ਦੀ ਤੰਦਰੁਸਤੀ ਲਈ ਅਰਦਾਸਾਂ ਕੀਤੀਆਂ, ਪਰ ਜ਼ਿੰਦਗੀ ਤੇ ਮੌਤ ਨਾਲ ਲੜਦਾ ਹੋਇਆ ਰਾਜਵੀਰ ਜਵੰਦਾ ਸਾਨੂੰ ਸਦਾ ਲਈ ਅਲਵਿਦਾ ਆਖ ਗਿਆ। ਸੰਗੀਤ ਸਮਰਾਟ ਚਰਨਜੀਤ ਅਹੂਜਾ ਸੰਗੀਤ ਜਗਤ ਦਾ ਉਹ ਮਾਲੀ ਸੀ, ਜਿਨ੍ਹਾਂ ਸੰਗੀਤ ਦੇ ਖੇਤਰ ਵਿੱਚ ਅਨੇਕਾਂ ਹੀ ਬੂਟਿਆਂ ਨੂੰ ਸ਼ਾਨਦਾਰ ਬਣਾਇਆ। ਬੇਹੱਦ ਮਿਲਾਪੜੇ ਸੁਭਾਅ ਸਦਕਾ ਹੀ ਉਹ ਪਹਿਲੀ ਮਿਲਣੀ ਨਾਲ ਹੀ ਆਪਣਾ ਬਣਾ ਲੈਣ ਵਾਲੇ ਇਨਸਾਨ ਸਨ।
ਉਹਨਾਂ ਗੀਤ ਸੰਗੀਤ ਦੇ ਖੇਤਰ ਤੋਂ ਲੈ ਕੇ ਬਤੌਰ ਸੰਗੀਤਕਾਰ ਪੰਜਾਬੀ ਫਿਲਮਾਂ ਕੀ ਬਣੂ ਦੁਨੀਆ ਦਾ, ਦੁਸ਼ਮਣੀ ਦੀ ਅੱਗ, ਤੂਫਾਨ ਸਿੰਘ ਅਤੇ ਗੱਭਰੂ ਪੰਜਾਬ ਦਾ ਆਦਿ ਪੰਜਾਬੀ ਫਿਲਮਾਂ ਨੂੰ ਸੰਗੀਤ ਦਿੱਤਾ। ਤਿੰਨ ਦਹਾਕਿਆਂ ਤੋਂ ਕੈਂਸਰ ਵਰਗੀ ਬਿਮਾਰੀ ਨਾਲ ਪੀੜਤ ਹੋਣ ਕਰਕੇ ਅਜਿਹਾ ਘੇਰਿਆ ਕਿ ਬਾਰਾਂ ਸਤੰਬਰ ਨੂੰ ਉਹ ਇਸ ਫਾਨੀ ਦੁਨੀਆ ਨੂੰ ਅਲਵਿਦਾ ਆਖ ਗਏ। ਪ੍ਰਸਿੱਧ ਸੂਫੀ ਗਾਇਕ ਤੇ ਮਾਸਟਰ ਸਲੀਮ ਦੇ ਪਿਤਾ ਉਸਤਾਦ ਪੂਰਨ ਸ਼ਾਹ ਕੋਟੀ ਵੀ ਇਸ ਦੁਨੀਆ ਨੂੰ ਅਲਵਿਦਾ ਆਖ ਗਏ। ਉਹ ਪਿਛਲੇ ਕੁਝ ਦਿਨਾਂ ਤੋਂ ਬਿਮਾਰ ਚੱਲ ਰਹੇ ਸਨ। ਜਲੰਧਰ ਜ਼ਿਲ੍ਹੇ ਦੇ ਸ਼ਾਹਕੋਟ ਦੇ ਰਹਿਣ ਵਾਲੇ ਸਧਾਰਨ ਪਰਿਵਾਰ ਵਿੱਚ ਜਨਮੇ ਪੂਰਨ ਸ਼ਾਹ ਕੋਟੀ ਨੇ ਸੁਰ ਤੇ ਸੰਗੀਤ ਦੀਆਂ ਰਮਜ਼ਾਂ ਨੂੰ ਰੂਹ ਨਾਲ ਜਾਣਿਆ ਅਤੇ ਨਿਭਾਇਆ। ਉਹਨਾਂ ਦੀਆਂ ਗੱਲਾਂ ਵਿੱਚ ਸੰਗੀਤ ਦੇ ਬਾਰੇ ਸੱਚਾਈ ਅਤੇ ਪੰਜਾਬ ਦਾ ਦਰਦ ਸੀ। ਸੰਗੀਤ ਜਗਤ 'ਚ ਉਹਨਾਂ ਨੂੰ ਪਿਆਰ ਕਰਨ ਵਾਲਿਆਂ ਦਾ ਘੇਰਾ ਬਹੁਤ ਵਿਸ਼ਾਲ ਹੈ। ਉਹਨਾਂ ਨੇ ਆਪਣੀ ਫੁਲਵਾੜੀ ਵਿੱਚ ਕਈ ਸ਼ਾਨਦਾਰ ਬੂਟਿਆਂ ਨੂੰ ਸ਼ਾਨਦਾਰ ਬਣਾਇਆ, ਜਿਨ੍ਹਾਂ ਦੇ ਵਿੱਚ ਹੰਸਰਾਜ ਹੰਸ, ਜਸਵੀਰ ਜੱਸੀ, ਮਾਸਟਰ ਸਲੀਮ ਸਮੇਤ ਕਈ ਪੰਜਾਬੀ ਦੇ ਮਕਬੂਲ ਸੁਰੀਲੇ ਸਿਤਾਰਿਆਂ ਨੂੰ ਸਿਖਲਾਈ ਦਿੱਤੀ। ਉਹਨਾਂ ਨੂੰ ਸੂਫੀ ਗਾਇਕੀ ਦਾ ਥੰਮ੍ਹ ਮੰਨਿਆ ਜਾਂਦਾ ਸੀ। ਉਹਨਾਂ ਨੇ ਆਪਣਾ ਪੂਰਾ ਜੀਵਨ ਗਾਇਕੀ ਨੂੰ ਸਮਰਪਿਤ ਕਰ ਦਿੱਤਾ ਅਤੇ ਦੁਨੀਆ ਭਰ ਵਿੱਚ ਨਾਮਣਾ ਖੱਟਿਆ। ਰਹਿੰਦੀ ਦੁਨੀਆ ਤੱਕ ਉਹਨਾਂ ਦਾ ਨਾਮ ਰਹੇਗਾ। ਇਸੇ ਤਰ੍ਹਾਂ ਹੋਰ ਵੀ ਬਹੁਤ ਸਾਰੇ ਕਲਾਕਾਰ ਹਨ ਜੋ ਇਸ ਸਾਲ ਅਲਵਿਦਾ ਆਖ ਗਏ। ਅਦਾਰਾ Desh Doaba ਇਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਹੈ। Desh Doaba T V ਦੇ YouTube channel ਤੇ ਖਬਰਾਂ ਦੇ ਇਸ ਬੁਲੇਟਿਨ ਨੂੰ ਪੂਰਾ ਦੇਖਣ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਇਸੇ ਤਰ੍ਹਾਂ ਸਾਡੇ ਨਾਲ ਜੁੜੇ ਰਹੋ, ਹੱਸਦੇ ਰਹੋ, ਵਸਦੇ ਰਹੋ। ਇੱਕ ਵਾਰ ਫਿਰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਸ਼ੁਕਰੀਆ। ਕਿਰਪਾ ਕਰਕੇ ਇਸ ਸਾਡੇ YouTube channel ਨੂੰ ਵੱਧ ਤੋਂ ਵੱਧ ਸ਼ੇਅਰ ਅਤੇ ਸਬਸਕ੍ਰਾਈਬ ਕਰੋ। ਇੱਕ ਵਾਰ ਫਿਰ ਬਹੁਤ-ਬਹੁਤ ਧੰਨਵਾਦ।